ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ Roj Navi Charcha channel ਦੇ ਉੱਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਜੀ ਅੱਜ ਜਿਹੜੀ ਆਪਾਂ ਚਰਚਾ ਲੈ ਕੇ ਆਏ ਹਾਂ, ਉਹ ਇੱਕ ਸੱਚੀ ਚਰਚਾ ਹੈ। ਥੋੜ੍ਹੇ ਜਿਹੇ ਦਿਨ ਪਹਿਲਾਂ, ਯਾਨੀ ਕਿ ਦਸ ਕੁ ਦਿਨ ਪਹਿਲਾਂ ਦੀ ਇਹ ਚਰਚਾ ਹੈ, ਜਿਹੜੀ ਕਿ ਮੈਨੂੰ ਮੇਰੀ ਸਹੇਲੀ ਮਿਲਣ ਆਈ ਸੀ ਤੇ ਉਹਨੇ ਮੈਨੂੰ ਇਹ ਗੱਲ ਦੱਸੀ ਤੇ ਮੈਂ ਸੋਚਿਆ ਕਿ ਚਲੋ ਕਹਾਣੀ ਹੈ, ਚਰਚਾ ਹੈ, ਹੈ ਤਾਂ ਅਸਲੀ ਹੀ, ਤੇ ਚਲੋ ਕਿ ਸਾਰਿਆਂ ਦੇ ਨਾਲ ਸਾਂਝੀ ਕੀਤੀ ਜਾਏ ਤੇ ਸਾਰਿਆਂ ਦੇ ਕੀ ਵਿਚਾਰ ਨੇ। ਤੇ ਚਲੋ ਜੀ, ਆਪਾਂ ਟਾਈਮ ਨਾ ਵੇਸਟ ਕਰਦੇ ਹੋਏ ਆਪਾਂ ਆਪਣੀ ਜਿਹੜੀ ਨਵੀਂ ਚਰਚਾ ਹੈ ਉਹ ਆਪਾਂ ਸ਼ੁਰੂ ਕਰਦੇ ਹਾਂ। ਚਰਚਾ ਛੋਟੀ ਜਿਹੀ ਵੀ ਹੋ ਸਕਦੀ ਹੈ ਤੇ ਚਰਚਾ ਵੱਡੀ ਵੀ ਹੋ ਸਕਦੀ ਹੈ ਜੀ। ਤੇ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਦਸ ਕੁ ਦਿਨ ਪਹਿਲਾਂ ਦੀ ਗੱਲ ਹੈ, ਮੇਰੀ ਸਹੇਲੀ ਮੈਨੂੰ ਮਿਲਣ ਆਈ, ਜਿਹੜੀ ਕਿ ਮੇਰੇ ਤੋਂ ਦੋ ਤਿੰਨ ਸੁਸਾਇਟੀਆਂ ਦੂਰ ਰਹਿੰਦੀ ਸੀ। ਤੁਹਾਨੂੰ ਪਤਾ ਕਿ ਮੈਂ ਦਿੱਲੀ ਤੋਂ ਹਾਂ ਤੇ ਦੋ ਚਾਰ ਸੁਸਾਇਟੀਆਂ ਦੂਰ ਹੀ ਉਹਦੀ ਸੁਸਾਇਟੀ ਹੈ। ਤੇ ਉਹ ਮੈਨੂੰ ਅਚਾਨਕ ਮਿਲਣ ਆਈ ਕਾਫੀ ਦਿਨਾਂ ਬਾਅਦ, ਦੋ ਤਿੰਨ ਮਹੀਨੇ ਹੋ ਗਏ ਸੀ ਅਸੀਂ ਮਿਲੇ ਨਹੀਂ ਸੀ। ਕੁਝ ਕੰਮ ਕਾਰ ਦੇ ਵਿੱਚ ਉਹ ਵੀ ਬਿਜ਼ੀ ਸੀ, ਮੈਂ ਵੀ ਬਿਜ਼ੀ ਸੀ ਤੇ ਅਸੀਂ ਇੱਕ ਦੂਜੇ ਨੂੰ ਮਿਲੇ ਨਹੀਂ। ਤੇ ਉਹ ਅਚਾਨਕ ਮੈਨੂੰ ਮਿਲਣ ਆ ਗਈ ਤੇ ਮੈਂ ਇੱਕਦਮ ਦਰਵਾਜ਼ਾ ਖੋਲ੍ਹਿਆ ਤੇ ਮੈਂ ਮੈਂ ਕਿਹਾ, ਹੈਂ ਤੂੰ? ਤੇ ਕਹਿੰਦੀ, ਹਾਂ, ਇੰਨੀ ਦੇਰ ਹੋ ਗਈ ਸੀ ਮਿਲੇ ਨਹੀਂ, ਮੈਂ ਸੋਚਿਆ ਕਿ ਚੱਲ ਮੈਂ ਹੀ ਮਿਲ ਕੇ ਆ ਜਾਂਦੀ ਹਾਂ। ਮੈਂ ਕਿਹਾ, ਚਲੋ ਬਹੁਤ ਹੀ ਵਧੀਆ ਹੋ ਗਿਆ ਤੂੰ ਮਿਲਣ ਆ ਗਈ ਹੈ। ਤੇ ਪਾਣੀ ਪੂਣੀ ਪੀਤਾ ਤੇ ਮੈਂ ਵੈਸੇ ਹੀ ਗੱਲ ਕੀਤੀ, ਮੈਂ ਕਿਹਾ, ਹੋਰ ਸਭ ਪਰਿਵਾਰ ਘਰ ਦੇ ਵਿੱਚ ਠੀਕ ਠਾਕ ਹੈ ਸਾਰੇ? ਕਹਿੰਦੀ, ਹਾਂ ਠੀਕ ਹੈ। ਮੈਂ ਕਿਹਾ, ਹੋਰ ਤੁਹਾਡੀ ਸੁਸਾਇਟੀ 'ਚ ਸਭ ਠੀਕ ਠਾਕ ਹੈ? ਵੈਸੇ ਹੀ ਗੱਲ ਕੀਤੀ ਕਿਉਂਕਿ ਸੁਸਾਇਟੀ ਦੇ ਵਿੱਚ ਉਹਦੇ ਮੈਂ ਬਈ ਉੱਥੇ ਉਸ ਸੁਸਾਇਟੀ ਦੇ ਵਿੱਚ ਆਉਂਦੇ ਜਾਂਦੇ ਰਹਿੰਦੀ ਹਾਂ ਤੇ ਕਈ ਲੋਕਾਂ ਦੇ ਨਾਲ ਉੱਥੇ ਜਾਣ ਪਛਾਣ ਸੀ, ਕਦੇ ਕੋਈ ਪ੍ਰੋਗਰਾਮ ਹੈ, ਫੰਕਸ਼ਨ ਹੈ, ਕੁਛ ਵੀ, ਤੇ ਕਾਫੀ ਲੋਕਾਂ ਦੇ ਨਾਲ ਮੁਲਾਕਾਤ ਹੁੰਦੀ ਰਹਿੰਦੀ। ਤੇ ਵੈਸੇ ਹੀ ਪੁੱਛਿਆ ਕਿ ਸੁਸਾਇਟੀ 'ਚ ਸਭ ਠੀਕ ਠਾਕ ਹੈ? ਤੇ ਕਹਿਣ ਲੱਗੀ ਕਿ ਸੁਸਾਇਟੀ ਦੇ ਵਿੱਚ ਵੈਸੇ ਤਾਂ ਠੀਕ ਹੈ, ਪਰ ਠੀਕ ਵੀ ਨਹੀਂ ਹੋਇਆ ਗਾ। ਮੈਂ ਕਿਹਾ, ਕੀ ਹੋ ਗਿਆ? ਕਹਿੰਦੀ ਕਿ ਕੱਲ੍ਹ ਸਾਡੀ ਸੁਸਾਇਟੀ ਦੇ ਵਿੱਚ ਪਰਸੋਂ, ਕਹਿੰਦੀ ਕਿ ਪਰਸੋਂ ਸਾਡੀ ਸੁਸਾਇਟੀ ਦੇ ਵਿੱਚ ਇੱਕ ਬਹੁਤ ਵੱਡਾ ਵਾਕਿਆ ਹੋ ਗਿਆ। ਮੈਂ ਕਿਹਾ, ਕੀ ਵਾਕਿਆ ਹੋ ਗਿਆ? ਕਹਿੰਦੀ ਹੈ ਕਿ ਸਾਡੇ ਬਲੋਕ ਦੇ ਵਿੱਚ ਜਿਹੜੇ ਸੈਕਿੰਡ ਫਲੋਰ ਵਾਲੇ ਮਿਸ਼ਰਾ ਜੀ ਸੀ ਨਾ। ਤੇ ਮੈਂ ਕਿਹਾ, ਹਾਂ ਹਾਂ, ਮੈਂ ਕਿਹਾ ਹਾਂ ਮੈਨੂੰ ਪਤਾ ਉਹਨਾਂ ਦਾ। ਤੇ ਕਹਿੰਦੀ ਕਿ ਤੁਹਾਨੂੰ ਪਤਾ ਹੈ ਉਹਨਾਂ ਦਾ ਜਿਹੜਾ ਛੋਟਾ ਮੁੰਡਾ ਸੀਗਾ, ਜਿਹੜਾ ਚੋਰੀਆਂ ਚਾਰੀਆਂ ਕਰਦਾ ਸੀਗਾ, ਤੇ ਮਿਸ਼ਰਾ ਜੀ ਨੇ ਉਹਨੂੰ ਘਰੋਂ ਕੱਢ ਦਿੱਤਾ ਸੀਗਾ। ਤੇ ਮੈਂ ਕਿਹਾ, ਹਾਂ ਮੈਨੂੰ ਪਤਾ ਹੈ। ਤੇ ਕਹਿੰਦੀ ਉਹਨੇ ਬਾਹਰ, ਮਤਲਬ ਕਿ ਜਦੋਂ ਉਹਨੇ ਘਰੋਂ ਕੱਢ ਦਿੱਤਾ ਤੇ ਕਹਿੰਦੀ ਦਸ ਸਾਲ ਹੋ ਗਏ ਸੀ ਉਹ ਕਦੇ ਘਰ ਨਹੀਂ ਆਇਆ ਸੀਗਾ।
ਤੇ ਕਹਿਣ ਲੱਗੀ ਕਿ ਦਸ ਕੁ ਸਾਲ ਹੋ ਗਏ ਨੇ, ਉਹ ਕਦੇ ਬਈ ਇੱਥੇ ਉਹ ਘਰ ਨਹੀਂ ਆਇਆ ਸੀ, ਕਦੇ ਉਹਨਾਂ ਨੂੰ ਮਿਲਣ ਵੀ ਨਹੀਂ ਆਇਆ ਸੀ ਤੇ ਉਹਦਾ ਕੁਝ ਵੀ ਪਤਾ ਨਹੀਂ ਸੀ ਕਿ ਉਹ ਕਿੱਥੇ ਰਹਿੰਦਾ ਤੇ ਕੀ ਕਰਦਾ। ਤੇ ਕਹਿੰਦੀ ਕਿ ਅਚਾਨਕ ਦੋ ਕੁ ਸਾਲ ਪਹਿਲਾਂ ਮਿਸ਼ਰਾ ਜੀ ਦੇ ਭਰਾ ਦੀ ਡੈਥ ਹੋ ਗਈ। ਤੇ ਕਹਿੰਦੀ ਕਿ ਉਹ ਜਦੋਂ ਉੱਥੇ ਭਰਾ ਦੀ ਡੈਥ 'ਤੇ ਗਏ ਤੇ ਉੱਥੇ ਕਹਿੰਦੀ ਉਹ ਵੀ ਮਤਲਬ ਉਹਨਾਂ ਦਾ ਜਿਹੜਾ ਮੁੰਡਾ ਚਿੰਟੂ ਸੀਗਾ, ਕਹਿੰਦੀ ਉਹ ਵੀ ਉੱਥੇ ਆਇਆ ਹੋਇਆ ਸੀਗਾ। ਤੇ ਉੱਥੇ ਪਤਾ ਲੱਗਾ ਕਿ ਉਹਨੇ ਵਿਆਹ ਕਰਾ ਲਿਆ ਚਿੰਟੂ ਨੇ ਤੇ ਉਹਦੇ ਦੋ ਬੱਚੇ ਵੀ ਨੇ। ਇੱਕ ਬੱਚਾ ਹਜੇ ਕਹਿੰਦੀ ਕਿ ਦੋ ਸਾਲ ਪਹਿਲਾਂ ਦੀ ਤਾਂ ਗੱਲ ਹੈ, ਤੇ ਕਹਿੰਦੀ ਉਦੋਂ ਇੱਕ ਬੱਚਾ ਜਿਹੜਾ ਸੀਗਾ ਉਹ ਤਿੰਨ ਕੁ ਸਾਲ ਦਾ ਸੀਗਾ ਤੇ ਇੱਕ ਬੱਚਾ ਸੀਗਾ ਜਿਹੜਾ ਉਹ ਪੰਜ ਛੇ ਕੁ ਸਾਲ ਦਾ ਬੱਚਾ ਸੀ। ਤੇ ਕਹਿੰਦੀ ਕਿ ਉੱਥੇ ਚਿੰਟੂ ਨੇ ਆਪਣੇ ਮਾਂ ਪਿਓ ਨੂੰ ਮਿਲਣ ਦੀ ਗੱਲ ਮਤਲਬ ਕਿ ਗਾਂਹ ਹੋ ਕੇ ਮਿਲਣ ਲੱਗਾ। ਤੇ ਕਹਿੰਦੀ ਕਿ ਮਿਸ਼ਰਾ ਜੀ ਤੇ ਉਹਦੇ ਮਿਸ਼ਰਾ ਜੀ ਦੇ ਘਰ ਵਾਲੀ ਨੇ ਕਹਿੰਦੀ ਉਹਨਾਂ ਦੋਨਾਂ ਨੇ ਮਿਲਣ ਤੋਂ ਇਨਕਾਰ ਕਰ ਦਿੱਤਾ ਕਿ ਸਾਡੇ ਨੇੜੇ ਨਹੀਂ ਆਉਣਾ ਤੂੰ। ਤੇ ਕਹਿੰਦੀ ਚਲੋ ਉਹ ਜੋ ਵੀ ਸੀਗਾ ਉਹਨਾਂ ਦੇ ਨਾਲ ਉੱਥੇ ਹੋਇਆ ਬੀਤਿਆ, ਕਹਿੰਦੀ ਉਹ ਘਰ ਆ ਗਏ। ਤੇ ਕਹਿੰਦੀ ਘਰ ਆ ਕੇ ਉਹਨਾਂ ਨੇ ਆਪਣੇ ਆਪ ਹੀ ਮਤਲਬ ਕਾਫੀ ਦਿਨਾਂ ਬਾਅਦ ਬਈ ਕਹਿੰਦੀ ਸੀੜੀਆਂ ਦੇ ਵਿੱਚ ਬਈ ਚੜ੍ਹਦੇ ਪਏ ਸੀਗੇ ਤੇ ਵੈਸੇ ਕਹਿੰਦੀ ਗੱਲਬਾਤ ਹੋਈ ਤੇ ਕਹਿਣ ਲੱਗੇ ਕਿ ਸਾਡੇ ਚਿੰਟੂ ਨੇ ਵਿਆਹ ਕਰਾ ਲਿਆ ਤੇ ਉਹਦੇ ਦੋ ਮੁੰਡੇ ਨੇ। ਤੇ ਕਹਿੰਦੇ ਕਿ ਸਾਨੂੰ ਮਿਲਣ ਦੀ ਕੋਸ਼ਿਸ਼ ਕਰ ਰਿਹਾ ਸੀ ਪਰ ਅਸੀਂ ਇਨਕਾਰ ਕਰ ਦਿੱਤਾ ਕਿ ਜੇ ਅਸੀਂ ਅੱਜ ਇਹਦੇ ਨੇੜੇ ਹੋ ਗਏ ਤੇ ਇਹਨੇ ਫਿਰ ਘਰ ਵਾਪਸ ਆ ਜਾਣਾ ਤੇ ਇਹਨੇ ਫਿਰ ਚੋਰੀਆਂ ਚਕਾਰੀਆਂ ਕਰਨੀਆਂ ਤੇ ਸਾਡੀ ਬਹੁਤ ਬਦਨਾਮੀ ਅੱਗੇ ਵੀ ਹੋਈ ਹੈ ਤੇ ਅਸੀਂ ਨਹੀਂ ਚਾਹੁੰਦੇ ਵੀ ਸਾਡੀ ਫੇਰ ਬਦਨਾਮੀ ਹੋਵੇ। ਤੇ ਕਹਿੰਦੀ ਵੀ ਅਸੀਂ ਉਹਦੇ ਨਾਲ ਕੋਈ ਵੀ ਰਿਸ਼ਤਾ ਨਹੀਂ ਰੱਖਣਾ ਚਾਹੁੰਦੇ। ਤੇ ਮੇਰੀ ਸਹੇਲੀ ਕਹਿਣ ਲੱਗੀ ਕਿ ਚਲੋ ਕੋਈ ਗੱਲ ਨਹੀਂ, ਤੁਹਾਡਾ ਬੇਟਾ ਸੀਗਾ, ਤੁਹਾਨੂੰ ਮਿਲ ਲੈਣਾ ਚਾਹੀਦਾ ਸੀਗਾ। ਕਹਿੰਦੀ ਹੈ ਕਿ ਨਹੀਂ, ਇਹੋ ਜਿਹੇ ਬੇਟੇ ਦਾ ਕੀ ਕਰਨਾ ਹੈ ਕਿ ਜਿਹਨੇ ਸਾਰੀ ਜ਼ਿੰਦਗੀ ਸਾਨੂੰ ਬਦਨਾਮੀ ਹੀ ਕਰਾਉਣੀ ਹੈ। ਤੇ ਚਲੋ ਕਹਿੰਦੀ ਇੰਨੀ ਕੁ ਗੱਲ ਹੀ ਸਾਡੀ ਹੋਈ ਤੇ ਅਸੀਂ ਆਪੋ ਆਪਣੇ ਦਰਵਾਜ਼ੇ, ਕਹਿੰਦੀ ਉਹਨਾਂ ਦਾ ਥੱਲੇ ਆ, ਸਾਡਾ ਘਰ ਉੱਪਰ ਸੀ, ਕਹਿੰਦੀ ਉਹ ਆਪਣੇ ਦਰਵਾਜ਼ੇ ਅੰਦਰ ਚਲੇ ਗਏ, ਮੈਂ ਉੱਪਰ ਆਪਣੇ ਘਰ ਆ ਗਈ। ਕਹਿੰਦੀ ਅਚਾਨਕ ਕੱਲ੍ਹ ਗੇਟ 'ਤੇ ਉਹਨਾਂ ਦੀ ਮਾਂ ਆਈ ਤੇ ਕਹਿੰਦੀ ਉਹ ਦੋਨੋਂ ਬੱਚੇ ਛੱਡ ਕੇ ਤੇ ਉਹਨਾਂ ਦਾ ਫਲੈਟ ਨੰਬਰ ਕਹਿ ਕੇ ਚਲੀ ਗਈ ਕਿ ਜੀ ਇਹਨਾਂ ਨੂੰ ਪਚਾਸੀ ਨੰਬਰ ਦੇ ਵਿੱਚ ਭੇਜ ਦਿਆ ਜੀ। ਉਹਨਾਂ ਦਾ ਫਲੈਟ ਨੰਬਰ ਸੀਗਾ ਜਿਹੜਾ ਪਚਾਸੀ ਸੀਗਾ, ਪਚਾਸੀ ਨੰਬਰ। ਕਹਿੰਦੀ ਕਿ ਪਚਾਸੀ ਨੰਬਰ ਦੇ ਵਿੱਚ ਇਹਨਾਂ ਨੂੰ ਭੇਜ ਦਿਓ। ਤੇ ਉਹਨਾਂ ਨੇ ਸੋਚਿਆ ਕਿ ਉਹਨਾਂ ਨੇ ਪੁੱਛਿਆ ਕਿ ਪਚਾਸੀ ਨੰਬਰ 'ਚ ਬਈ ਤੁਸੀਂ ਕਿਹਨੂੰ ਮਿਲਣਾ ਹੈ? ਤੇ ਕਹਿਣ ਲੱਗੀ ਕਿ ਮੇਰੇ ਸਹੁਰਾ ਸਾਹਿਬ ਜੀ ਰਹਿੰਦੇ ਨੇ ਉੱਥੇ ਤੇ ਇਹ ਉਹਨਾਂ ਦੇ ਪੋਤੇ ਆ ਤੇ ਇਹਨਾਂ ਨੂੰ ਉੱਥੇ ਭੇਜ ਦਿਓ। ਉਹਨਾਂ ਨੇ ਸੋਚਿਆ ਕਿ ਚਲੋ ਵੀ ਉਹ ਤਾਂ ਵੀ ਘਰ ਦੇ ਹੀ ਬੱਚੇ ਨੇ, ਤੇ ਉਹਨਾਂ ਨੇ ਕਿਹਾ ਕਿ ਠੀਕ ਹੈ।
ਪਰ ਉਹ ਬੱਚਿਆਂ ਨੂੰ ਫਲੈਟ ਨੰਬਰ ਤਾਂ ਪਤਾ ਹੀ ਨਹੀਂ ਸੀ, ਕਿਉਂਕਿ ਬੱਚੇ ਤਾਂ ਕਦੀ ਆਏ ਹੀ ਨਹੀਂ ਤੇ ਬੱਚਿਆਂ ਨੂੰ ਕੀ ਪਤਾ। ਤੇ ਗਾਰਡ ਨੂੰ ਕਹਿ ਦਿੱਤਾ ਕਿ ਇਹਨਾਂ ਨੂੰ ਤੁਸੀਂ ਛੱਡ ਕੇ ਆ ਜਾਇਆ ਜੀ। ਲਓ ਜੀ, ਗਾਰਡ ਵਿਚਾਰਾ ਤਾਂ ਹੁਕਮ ਦਾ ਬੱਧਾ, ਕੋਈ ਕਹਿ ਕੇ ਚਲਾ ਗਿਆ। ਉਹਨੇ ਕਿਹਾ ਬੱਚੇ ਨੇ, ਚੱਲ ਮੈਂ ਬੱਚਿਆਂ ਨੂੰ ਉੱਥੋਂ ਤੱਕ ਛੱਡ ਕੇ ਆ ਜਾਣਾ ਵਾ। ਉਹ ਜਦੋਂ ਘਰ ਛੱਡਣ ਗਿਆ ਤੇ ਮਿਸ਼ਰਾ ਜੀ ਨੇ ਦਰਵਾਜ਼ਾ ਖੋਲ੍ਹਿਆ ਤੇ ਉਹਨੇ ਕਿਹਾ, ਹਾਂ ਬਈ, ਕਾਹਦੇ ਵਾਸਤੇ ਆਏ ਹੋ? ਕਹਿੰਦਾ ਜੀ ਆਹ ਤੁਹਾਡੇ ਬੱਚੇ ਦੋ ਆਏ ਨੇ, ਕੋਈ ਲੇਡੀ ਆਈ ਸੀਗੀ ਤੇ ਉਹ ਕਹਿੰਦੀ ਸੀ ਕਿ ਇਹਨਾਂ ਨੂੰ ਪਚਾਸੀ ਨੰਬਰ 'ਚ ਛੱਡ ਦੇਣਾ ਤੇ ਮੈਂ ਤੁਹਾਡੇ ਬੱਚੇ ਲੈ ਕੇ ਆਇਆ। ਉਹਨੇ ਕਿਹਾ, ਕਿਹੜੇ ਬੱਚੇ? ਅਸੀਂ ਇਹਨਾਂ ਬੱਚਿਆਂ ਨੂੰ ਨਹੀਂ ਜਾਣਦੇ ਕਿ ਸਾਡੇ ਕੋਲ ਕਿਹੜੇ ਬੱਚੇ। ਹਾਲਾਂਕਿ ਉਹਨਾਂ ਨੇ ਦੇਖ ਲਿਆ ਸੀ, ਪਛਾਣ ਲਏ ਸੀਗੇ ਬੱਚੇ, ਕਿਉਂਕਿ ਦੋ ਸਾਲ ਪਹਿਲਾਂ ਹੀ ਉਹਨਾਂ ਨੇ ਬੱਚਿਆਂ ਨੂੰ ਦੇਖਿਆ ਜ਼ਰੂਰ ਸੀ, ਮਿਲੇ ਨਹੀਂ ਸੀ, ਪਰ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਬੱਚੇ, ਕਿਉਂਕਿ ਥੋੜ੍ਹਾ ਬਹੁਤਾ ਦੇਖੋ ਮਾਂ ਬਾਪ ਦੇ ਨਾਲ ਸ਼ਕਲ ਤਾਂ ਬੱਚਿਆਂ ਦੀ ਮਿਲਦੀ ਹੈ, ਤੇ ਇਸ ਕਰਕੇ ਪਹਿਚਾਣ ਤਾਂ ਉਹਨਾਂ ਨੇ ਲਿਆ ਕਿ ਵੀ ਬੱਚੇ ਸਾਡੇ ਨੇ, ਪਰ ਉਹਨਾਂ ਨੇ ਮਨਾ ਕਰਤਾ ਕਿ ਸਾਡੇ ਬੱਚੇ ਨਹੀਂ ਹੈ, ਸਾਨੂੰ ਨਹੀਂ ਪਤਾ ਇਹਦੇ ਇਹ ਕਿਹਦੇ ਬੱਚੇ ਨੇ, ਇਹ ਜਿੱਥੋਂ ਲੈ ਕੇ ਆਏ ਆ ਉੱਥੇ ਵਾਪਸ ਲੈ ਜਾ। ਹੁਣ ਉਹ ਗਾਰਡ ਵਿਚਾਰਾ ਕੀ ਕਰੇ? ਗਾਰਡ ਵਿਚਾਰਾ ਗੇਟ 'ਤੇ ਵਾਪਸ ਲੈ ਕੇ ਆ ਗਿਆ ਔਰ ਉਹ ਜਨਾਨੀ ਜਿਹੜੀ ਸੀ ਬੱਚਿਆਂ ਦੀ ਮਾਂ ਸੀ, ਉਹ ਛੱਡ ਕੇ ਚਲੀ ਗਈ। ਸਵੇਰ ਤੋਂ ਸ਼ਾਮ ਹੋ ਗਈ, ਮਿਸ਼ਰਾ ਜੀ ਨੇ ਜਾ ਕੇ ਨਹੀਂ ਦੇਖਿਆ ਕਿ ਉਹ ਬੱਚੇ ਉੱਥੇ ਹੈਗੇ ਨੇ ਜਾਂ ਨਹੀਂ ਹੈਗੇ। ਬੱਚੇ ਸਵੇਰ ਤੋਂ, ਬਹੁਤ ਹੀ ਛੋਟੇ ਜਿਹੇ ਬੱਚੇ, ਸਵੇਰ ਦੇ ਗੇਟ ਦੇ ਉੱਪਰ ਬੈਠੇ ਨੇ ਭੁੱਖੇ ਭਾਣੇ। ਹੁਣ ਗਾਰਡ ਦੇ ਕੋਲ ਨਾ ਤਾਂ ਕੋਈ ਨੰਬਰ ਹੈ, ਨਾ ਕੋਈ ਕੁਛ ਹੈ। ਹੁਣ ਗਾਰਡ ਵਿਚਾਰਾ ਕਰੇ ਤੇ ਕਰੇ ਕੀ? ਗਾਰਡ ਬੱਚਿਆਂ ਨੂੰ ਪੁੱਛਦਾ ਕਿ ਇਹ ਕੌਣ ਸੀਗੇ? ਤਾਂ ਉਹ ਬੱਚੇ ਕਹਿਣ ਲੱਗੇ ਕਿ ਸਾਨੂੰ ਨਹੀਂ ਪਤਾ ਇਹ ਕੌਣ ਹੈ। ਉਹਨੇ ਕਿਹਾ ਕਿ ਜਿਹੜਾ ਤੁਹਾਨੂੰ ਛੱਡ ਕੇ ਗਿਆ ਸੀ ਉਹ ਕੌਣ ਹੈ? ਕਿ ਉਹ ਸਾਡੀ ਮੰਮੀ ਹੈ। ਉਹਨੇ ਕਿਹਾ ਵੀ ਤੁਹਾਡੀ ਮੰਮੀ ਤੁਹਾਨੂੰ ਇੱਥੇ ਕਾਹਦੇ ਤੋਂ ਛੱਡ ਕੇ ਗਈ? ਕਹਿੰਦੇ ਸਾਨੂੰ ਨਹੀਂ ਪਤਾ। ਬੱਚੇ ਭੁੱਖੇ ਵਿਚਾਰੇ, ਗਾਰਡਾਂ ਨੇ ਆਪਣੇ ਕੋਲੋਂ ਖਾਣਾ ਪੀਣਾ ਲਿਆ ਕੇ ਬਾਹਰੋਂ ਉਹਨਾਂ ਨੇ ਖਵਾਇਆ। ਫਿਰ ਇੱਕ ਦੋ ਹੋਰ ਲੋਕਾਂ ਨੂੰ ਪਤਾ ਲੱਗਾ, ਕਿਸੇ ਨੇ ਬੱਚੇ ਨੂੰ ਠੰਡਾ ਪਿਲਾਤਾ, ਕਿਸੇ ਨੇ ਕੁਛ। ਉਹ ਗਾਰਡ ਰੂਮ ਦੇ ਵਿੱਚ ਬੱਚੇ ਬੈਠੇ ਰਹੇ ਛੋਟੇ, ਉੱਥੇ ਹੀ ਵਿਚਾਰੇ ਉਹ ਨੀਂਦ ਦੇ ਝੂਟੇ ਲੈ ਰਹੇ, ਕੁਰਸੀ ਦੇ ਉੱਤੇ ਬੈਠੇ। ਮਤਲਬ ਬੱਚੇ ਨੇ ਬੱਚੇ, ਇੰਨੀ ਗਰਮੀ ਦੇ ਵਿੱਚ ਇੱਕ ਮਾਂ ਆਪਣੇ ਬੱਚੇ ਛੱਡ ਕੇ ਤੇ ਚਲੀ ਗਈ ਔਰ ਬੱਚਿਆਂ ਨੂੰ ਪੁੱਛਿਆ ਤੱਕ ਵੀ ਨਹੀਂ ਕਿ ਮੇਰੇ ਬੱਚੇ ਜਿੱਥੇ ਮੈਂ ਛੱਡਣ ਜਾ ਰਹੀ ਹਾਂ ਉੱਥੇ ਬੱਚੇ ਮੇਰੇ ਪਹੁੰਚੇ ਵੀ ਆ ਕਿ ਨਹੀਂ ਪਹੁੰਚੇ। ਉਹਨੇ ਮੁੜ ਕੇ ਹੀ ਨਹੀਂ ਦੇਖਿਆ। ਬਾਅਦ ਦੇ ਵਿੱਚ ਸੁਸਾਇਟੀ ਦਾ ਜਿਹੜਾ ਗਾਰਡਾਂ ਦੀ ਮਤਲਬ ਕਿ ਦੇਖਭਾਲ ਕਰਦਾ ਸੀਗਾ, ਮਤਲਬ ਜਿਹਦੇ ਅੰਡਰ ਗਾਰਡ ਕੰਮ ਕਰਦੇ ਸੀ, ਉਹ ਬੰਦਾ ਆਇਆ ਤੇ ਉਹਨੇ ਕਿਹਾ ਵੀ ਇਹ ਕੌਣ ਹੈ ਬੱਚੇ, ਇਹ ਇੱਥੇ ਕਾਹਤੋਂ ਬੈਠੇ ਨੇ? ਜਦੋਂ ਉਹਨਾਂ ਨੇ ਦੇਖਿਆ ਵੀ ਇਹ ਸੁਸਾਇਟੀ ਦੇ ਬੱਚੇ ਨਹੀਂ ਲੱਗ ਰਹੇ ਗੇ, ਉਹਨਾਂ ਕਿਹਾ ਵੀ ਇਹ ਕੌਣ ਹੈ? ਤੇ ਕਹਿਣ ਲੱਗੇ ਜੀ ਇਸ ਤਰ੍ਹਾਂ ਇਸ ਤਰ੍ਹਾਂ ਸਰ ਆਏ ਸੀਗੇ, ਕੋਈ ਲੇਡੀ ਆਈ ਔਰ ਉਹ ਬੱਚੇ ਛੱਡ ਗਏ। ਉਹਨਾਂ ਨੇ ਕਿਹਾ ਪਚਾਸੀ ਨੰਬਰ 'ਚ ਭੇਜ ਦਿਓ, ਤੇ ਪਚਾਸੀ ਨੰਬਰ 'ਚ ਜਦੋਂ ਛੱਡਣ ਗਿਆ ਤੇ ਉਹਨਾਂ ਨੇ ਕਿਹਾ ਇਹ ਸਾਡੇ ਬੱਚੇ ਹੀ ਨਹੀਂ ਹੈ, ਤੇ ਸਰ ਸਾਡੇ ਕੋਲੇ ਕੋਈ ਫੋਨ ਨੰਬਰ ਨਹੀਂ ਹੈ, ਕੁਛ ਨਹੀਂ ਹੈ, ਬੱਚੇ ਸਵੇਰ ਦੇ ਭੁੱਖੇ ਭਾਣੇ, ਅਸੀਂ ਆਪਣੇ ਕੋਲੋਂ ਇਹਨਾਂ ਨੂੰ ਖਾਣਾ ਖੂਣਾ ਖਵਾ ਦਿੱਤਾ ਹੈ, ਕੋਈ ਆਏ ਸੀਗੇ ਉਹਨਾਂ ਨੇ ਠੰਡਾ ਪਿਆ ਦਿੱਤਾ, ਕਿ ਸਾਨੂੰ ਸਮਝ ਨਹੀਂ ਆ ਰਹੀ ਕਿ ਹੁਣ ਅਸੀਂ ਇਹਨਾਂ ਦਾ ਕੀ ਕਰੀਏ।
ਲਓ ਜੀ, ਉਹਨੇ ਵਿਚਾਰੇ ਨੇ ਉਹਨਾਂ ਦੇ ਘਰ ਗਿਆ ਮਿਸ਼ਰਾ ਜੀ ਦੇ, ਉਹਨੇ ਜਾ ਕੇ ਕਿਹਾ ਕਿ ਇਹ ਬੱਚੇ ਕੌਣ ਨੇ, ਬਈ ਤੁਹਾਡੇ ਫਲੈਟ ਨੰਬਰ ਦਾ ਨਾਂ ਲੈ ਕੇ ਕੋਈ ਛੱਡ ਕੇ ਗਿਆ ਹੈ ਤੇ ਤੁਸੀਂ ਜਾਣਦੇ ਹੋਵੋਗੇ। ਉਹਨੇ ਕਿਹਾ ਕਿ ਹਾਂ, ਇਹ ਮੇਰੇ ਪੋਤੇ ਨੇ, ਪਰ ਮੇਰਾ ਇਹਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਮੇਰਾ ਕੋਈ ਰਿਸ਼ਤਾ ਨਹੀਂ। ਜਦੋਂ ਮੇਰਾ ਮੇਰੇ ਮੁੰਡੇ ਦੇ ਨਾਲ ਹੀ ਕੋਈ ਰਿਸ਼ਤਾ ਨਹੀਂ ਹੈ, ਦਸ ਸਾਲ ਉਹਨੂੰ ਘਰੋਂ ਗਏ ਨੂੰ ਹੋ ਗਏ ਨੇ, ਉਹਨੇ ਜਾ ਕੇ ਵਿਆਹ ਕਰਾ ਲਿਆ ਸੀ, ਉਹਦੇ ਵਿਆਹ 'ਤੇ ਨਹੀਂ ਗਏ, ਸਾਨੂੰ ਪਤਾ ਹੀ ਨਹੀਂ ਹੈ, ਸਾਡਾ ਉਹਦੇ ਨਾਲ ਆਉਣਾ ਜਾਣਾ ਹੀ ਨਹੀਂ ਹੈ, ਮੈਂ ਕਿਵੇਂ ਮੰਨ ਲਵਾਂ ਕਿ ਇਹ ਬੱਚੇ ਠੀਕ ਹੈ, ਉਹਦੇ ਬੱਚੇ ਹੋਣਗੇ, ਪਰ ਮੈਂ ਇਹਨਾਂ ਬੱਚਿਆਂ ਨੂੰ ਘਰ ਨਹੀਂ ਰੱਖ ਸਕਦਾ ਗਾ। ਅਤੇ ਸਾਰਿਆਂ ਨੇ ਸਮਝਾਇਆ ਕਿ ਹੁਣ ਬੱਚੇ ਨੇ ਆ ਗਏ ਨੇ, ਕਮ ਸੇ ਕਮ ਇਹਨਾਂ ਨੂੰ ਘਰ ਲੈ ਜਾਓ, ਫਿਰ ਆਪਸ ਦੇ ਵਿੱਚ ਬੈਠ ਕੇ ਫੈਸਲਾ ਕਰ ਲਓ। ਉਹਨਾਂ ਕਿਹਾ ਨਾ, ਮੇਰੇ ਮੁੰਡੇ ਦਾ ਮੇਰੇ ਕੋਲੇ ਫੋਨ ਨੰਬਰ ਹੈ, ਮੈਨੂੰ ਪਤਾ ਹੀ ਨਹੀਂ ਕਿ ਮੇਰਾ ਮੁੰਡਾ ਰਹਿੰਦਾ ਕਿੱਥੇ ਹੈ, ਮੈਂ ਕਿੱਥੇ ਭਾਲ ਢੂੰਡ ਕਰਨ ਜਾਵਾਂਗਾ ਉਹਦੀ, ਮੈਨੂੰ ਕੁਛ ਪਤਾ ਨਹੀਂ ਹੈ, ਅਤੇ ਇਹ ਬੱਚੇ ਮੇਰੇ ਨਹੀਂ ਹੈ, ਮੇਰਾ ਕੋਈ ਇਹਨਾਂ ਦੇ ਨਾਲ ਰਿਸ਼ਤਾ ਨਹੀਂ, ਇਹਨਾਂ ਬੱਚਿਆਂ ਨੂੰ ਵਾਪਸ ਲੈ ਜਾਓ। ਸਾਰਾ ਦਿਨ ਬੱਚੇ ਪਰੇਸ਼ਾਨ ਰਹੇ, ਰਾਤ ਦੇ ਦਸ ਵੱਜ ਗਏ। ਹਾਰ ਕੇ ਉਸ ਬੰਦੇ ਨੇ ਜੋ ਸੁਸਾਇਟੀ ਦਾ ਗੇ- ਮਤਲਬ ਕਿ ਗਾਰਡਾਂ ਦੇ ਸੁਪਰਵਾਈਜ਼ਰ ਸੀ, ਉਹਨਾਂ ਨੇ ਪੁਲਿਸ ਨੂੰ ਫੋਨ ਕੀਤਾ। ਤਦ ਪੁਲਿਸ ਆਈ, ਉਹਨਾਂ ਨੇ ਆ ਕੇ ਪੁੱਛ-ਦੱਸ ਕੀਤੀ। ਫਿਰ ਵੀ ਉਹਨਾਂ ਨੇ, ਮਿਸ਼ਰਾ ਜੀ ਨੇ ਇਹੀ ਕਿਹਾ ਕਿ ਨਹੀਂ, ਮੈਂ ਇਹਨਾਂ ਬੱਚਿਆਂ ਦਾ ਕੋਈ ਵਾਲੀ ਵਾਰਸ ਨਹੀਂ ਹਾਂ, ਨਾ ਮੈਂ ਇਹਨਾਂ ਬੱਚਿਆਂ ਨੂੰ ਜਾਣਦਾ ਵਾਂ, ਨਾ ਹੀ ਮੈਂ ਇਹ ਬੱਚੇ ਰੱਖਣੇ ਆ। ਹਾਰ ਕੇ ਪੁਲਿਸ ਉਹ ਬੱਚਿਆਂ ਨੂੰ ਲੈ ਕੇ ਚਲੀ ਗਈ। ਹੁਣ ਉਹਨਾਂ ਬੱਚਿਆਂ ਦਾ ਕੀ ਬਣਿਆ ਜਾਂ ਕੀ ਨਹੀਂ ਬਣਿਆ, ਕਿਸੇ ਨੂੰ ਨਹੀਂ ਪਤਾ। ਦੱਸੋ ਕਿਹਦੀ ਗਲਤੀ ਤੇ ਕੌਣ ਭੁਗਤ ਰਿਹਾ? ਇੱਕ ਮਾਂ ਆਪਣੇ ਬੱਚੇ ਛੱਡ ਕੇ ਚਲੀ ਗਈ, ਬੱਚਿਆਂ ਦਾ ਪਿਓ ਹੈ, ਜਿੰਦਾ ਹੈ ਜਾਂ ਨਹੀਂ ਹੈ, ਮਾਂ ਕਿੱਥੇ ਚਲੀ ਗਈ ਹੈ, ਮਰ ਖਪ ਗਈ ਜਾਂ ਆਪਣੇ ਪੇਕੇ ਚਲੀ ਗਈ, ਜਾਂ ਕੋਈ ਚਾਲ ਚੱਲੀ ਉਹਨੇ ਕਿ ਕਿਸੇ ਬਹਾਨੇ ਬੱਚੇ ਘਰ ਪਹੁੰਚ ਜਾਣ ਤਾਂ ਉਹਦਾ ਵੀ ਉਸ ਘਰ ਵਿੱਚ ਆਉਣ ਦਾ ਰਸਤਾ ਤੈਅ ਹੋ ਜਾਏ, ਮਕਸਦ ਤੈਅ ਹੋ ਜਾਏ ਉਹਦਾ। ਕੁਛ ਵੀ ਮਤਲਬ ਕਹਾਣੀ ਜਿਹੜੀ ਹੈ ਉਹ ਅਧੂਰੀ ਹੈ, ਪਰ ਤਕਲੀਫ ਇਸ ਗੱਲ ਦੀ ਹੈ ਕਿ ਉਹ ਛੋਟੇ ਜਿਹੇ ਬੱਚੇ, ਕੀ ਉਹਨਾਂ ਦੀ ਉਮਰ ਸੱਤ ਅੱਠ ਸਾਲ, ਪੰਜ ਸਾਲ ਬੱਚੇ ਦੀ ਉਮਰ ਕੀ ਹੁੰਦੀ ਹੈ? ਇੰਨੀ ਗਰਮੀ ਦੇ ਵਿੱਚ ਸਾਰਾ ਦਿਨ ਬੱਚੇ ਪਰੇਸ਼ਾਨ ਰਹੇ ਔਰ ਸ਼ਾਮ ਨੂੰ ਆ ਕੇ ਪੁਲਿਸ ਉਹਨਾਂ ਨੂੰ ਲੈ ਕੇ ਚਲੀ ਗਈ। ਹੁਣ ਉਹ ਬੱਚੇ ਪੁਲਿਸ ਦੇ ਕੋਲ ਹੈ ਜਾਂ ਮਾਂ ਦੇ ਕੋਲ ਪਹੁੰਚੇ ਨੇ ਜਾਂ ਨਹੀਂ ਪਹੁੰਚੇ। ਸਾਨੂੰ ਇਸ ਕਹਾਣੀ ਤੋਂ ਸਿੱਖਣ ਨੂੰ ਕੀ ਮਿਲਿਆ? ਕਿ ਜਾਂ ਤਾਂ ਤੁਸੀਂ ਆਪਣੇ ਬੱਚਿਆਂ ਨੂੰ ਪੈਦਾ ਹੀ ਨਾ ਕਰੋ। ਜੇ ਬੱਚੇ ਪੈਦਾ ਕੀਤੇ ਨੇ ਤੇ ਮਾਂ-ਬਾਪ ਦੋਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਬੱਚਿਆਂ ਨੂੰ ਆਪ ਉਹਨਾਂ ਦੀ ਪਰਵਰਿਸ਼ ਕਰੋ, ਗਲਤ ਰਸਤੇ ਨਾ ਅਪਣਾਓ ਤਾਂ ਕਿ ਕੱਲ੍ਹ ਨੂੰ ਬੱਚਿਆਂ ਨੂੰ ਭੁਗਤਣਾ ਪਏ। ਜੇ ਇਨਸਾਨੀਅਤ ਦੇ ਨਾਤੇ ਦੇਖਿਆ ਜਾਏ ਤੇ ਦਾਦੇ ਦਾਦੀ ਨੂੰ ਬੱਚੇ ਘਰ ਰੱਖ ਲੈਣੇ ਚਾਹੀਦੇ ਸੀਗੇ। ਸਾਰੀ ਦੁਪਹਿਰ ਬੱਚੇ ਗਰਮੀ ਦੇ ਵਿੱਚ ਵਿਚਾਰੇ ਬੈਠੇ ਰਹੇ ਗਾਰਡ ਰੂਮ ਦੇ ਵਿੱਚ। ਦਾਦੇ ਦਾਦੀ ਨੂੰ ਬੱਚਿਆਂ ਨੂੰ ਰੱਖ ਲੈਣਾ ਚਾਹੀਦਾ ਸੀਗਾ। ਬਾਅਦ 'ਚ ਬੱਚਿਆਂ ਦੇ ਮਾਂ-ਬਾਪ ਦਾ ਪਤਾ ਕਰ ਲੈਂਦਾ, ਬੱਚਿਆਂ ਨੂੰ ਐਡਰੈਸ ਪਤਾ ਹੁੰਦਾ ਥੋੜ੍ਹਾ ਬਹੁਤਾ ਤਾਂ ਬੱਚੇ ਕੋਲੋਂ ਪੁੱਛ ਦੱਸ ਕਰਕੇ ਪੁਲਿਸ ਦੀ ਹੈਲਪ ਦੇ ਨਾਲ ਉਹਨਾਂ ਨੂੰ ਲੱਭ ਲੈਂਦਾ, ਤਾਂ ਕਿ ਬੱਚੇ ਪਰੇਸ਼ਾਨ ਨਾ ਹੁੰਦੇ। ਮਾਂ ਨੇ ਵੀ ਬੱਚੇ ਛੱਡ ਦਿੱਤੇ, ਦਾਦੇ ਦਾਦੀ ਨੇ ਵੀ ਬੱਚੇ ਨਹੀਂ ਸੰਭਾਲੇ। ਹੁਣ ਕੱਲ੍ਹ ਨੂੰ ਉਹ ਬੱਚੇ ਕਿਸੇ ਗਲਤ ਹੱਥ ਚੜ੍ਹ ਗਏ ਜਾਂ ਬੱਚੇ ਕੱਲ੍ਹ ਨੂੰ ਚੋਰੀ ਚਕਾਰੀ ਕਰਨ ਲੱਗ ਗਏ, ਅਸਕਰ ਬੱਚਿਆਂ ਨੂੰ ਭੁੱਖ ਲੱਗਣੀ ਹੈ, ਬੱਚਿਆਂ ਨੇ ਰੋਟੀ ਦੀ ਖਾਤਰ ਕੋਈ ਵੀ ਗਲਤ ਕੰਮ ਕਰ ਲੈਣਾ ਹੈ। ਤੇ ਕੱਲ੍ਹ ਨੂੰ ਉਹ ਬੱਚੇ ਵੱਡੇ ਹੋ ਕੇ ਉਹਨਾਂ ਦਾ ਭਵਿੱਖ ਕੀ ਹੋਏਗਾ? ਉਹ ਚੋਰ ਡਾਕੂ ਲੁਟੇਰੇ ਬਣ ਜਾਣਗੇ ਜਾਂ ਸਾਧ ਲੋਕ ਬਣਨਗੇ, ਇਹ ਕਿਸੇ ਨੂੰ ਨਹੀਂ ਪਤਾ। ਪਰ ਸਭ ਤੋਂ ਵੱਡੀ ਗਲਤੀ ਇੱਕ ਮਾਂ ਦੀ ਹੈ, ਬਾਪ ਦੀ ਵੀ ਬਹੁਤ ਵੱਡੀ ਗਲਤੀ ਹੈ, ਪਰ ਮਾਂ ਕਿਸ ਦੇ ਸਹਾਰੇ ਆਪਣੇ ਬੱਚੇ ਛੱਡ ਕੇ ਚਲੀ ਗਈ? ਜਿਸ ਮਾਂ ਨੂੰ ਸਸੁਰਾਲ ਦੇ ਵਿੱਚ, ਸਹੁਰੇ ਘਰ ਦੇ ਵਿੱਚ ਕਦੀ ਉਹ ਆਈ ਗਈ ਹੀ ਨਹੀਂ, ਫਿਰ ਉਹ ਆਪਣੇ ਬੱਚੇ ਕਿਵੇਂ ਬੇਸਹਾਰਾ ਛੱਡ ਕੇ ਚਲੀ ਗਈ? ਜੇ ਤੁਹਾਨੂੰ ਇਹ ਕਹਾਣੀ ਜਾਂ ਇਹ ਚਰਚਾ ਚੰਗੀ ਲੱਗੀ ਹੋਵੇ ਜਾਂ ਇਹਦੇ ਵਿੱਚੋਂ ਕੋਈ ਸਾਨੂੰ ਸਿੱਖਣ ਨੂੰ ਕੁਝ ਮਿਲਿਆ ਹੋਵੇ, ਤਾਂ ਪਲੀਜ਼ ਮੇਰੀ ਇਸ ਚਰਚਾ ਨੂੰ, ਮੇਰੀ ਇਸ ਕਹਾਣੀ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਕੋਈ ਵੀ ਮਾਂ ਆਪਣੇ ਬੱਚੇ ਇਸ ਤਰ੍ਹਾਂ ਲਾਵਾਰਸ ਬੇਸਹਾਰਾ ਛੱਡ ਕੇ, ਕਿਸੇ ਦੇ ਆਸਰੇ ਆਪਣੇ ਬੱਚੇ ਛੱਡ ਕੇ ਨਾ ਜਾਏ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੇ ਆਪਾਂ ਮਿਲਦੇ ਹਾਂ ਇੱਕ ਹੋਰ ਨਵੀਂ ਚਰਚਾ ਲੈ ਕੇ। ਤਦ ਤੱਕ ਤੁਸੀਂ ਸਾਰੇ ਹੱਸਦੇ ਰਹੋ, ਮੁਸਕਰਾਉਂਦੇ ਰਹੋ, ਖੁਸ਼ ਰਹੋ ਤੇ ਮੈਨੂੰ ਦਿਓ ਇਜਾਜ਼ਤ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।